ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਸਵੇਰੇ ਮੀਂਹ ਦੇ ਨਾਲ ਸ਼ੁਰੂਆਤ। ਰਾਤ ਦਾ ਬਿਲਕੁਲ ਹਲਕਾ ਹਲਕਾ ਪੈ ਰਿਹਾ ਸੀ, ਹੁਣ ਸਵੇਰੇ ਕਾਫੀ ਪੈ ਗਿਆ, ਚੰਗੀ ਝੱਟ ਜੀ ਮਾਰ ਗਿਆ ਜ਼ੋਰ ਨਾਲ। ਬਾਕੀ ਦੇਖੋ, ਅੱਜ ਪੂਰਾ ਦਿਨ ਦੱਸਿਆ ਹੋਇਆ ਫੁੱਲ ਕਹਿੰਦੇ ਪੈਣਾ ਅੱਜ। ਦੇਖਦੇ ਹਾਂ ਅੱਜ ਕੀ ਬਣਦਾ ਦਿਨੇ। ਫਿਰ ਚੱਲਿਆ ਅਸੀਂ ਭਾਈ ਆਪਣੀ, ਮੀਂਹ ਜਾਵੇ ਹਨੇਰੀ ਆਵੇ, ਆਪਾਂ ਨੂੰ ਆਪਣੀ ਡਿਊਟੀ ਤੇ ਤਾਂ ਜਾਣਾ ਹੀ ਪੈਣਾ ਰੂਟੀਨ 'ਚ। ਉੱਧਰ ਵਿਚਾਰੀਆਂ ਭੁੱਖੀਆਂ ਹਾਕਾਂ ਮਾਰਦੀਆਂ ਨੇ, ਤਾਂ ਕਹਿੰਦੀ ਨੇ ਆਜੋ, ਜੇ ਪਾਏਂਗੇ ਤਾਂ ਚੋਏਂਗੇ। ਚੱਲੇ ਆਪਾਂ ਹੁਣ ਆਪਣੇ ਉੱਧਰ ਬਾਹਰਲੇ ਵਿਹੜੇ ਨੂੰ ਡੰਗਰਾਂ ਦਾ ਕੰਮ ਕਰਨ, ਧਾਰਾਂ ਧੂਰਾਂ ਚੋ ਕੇ ਲਿਆਈਏ। ਚੱਲੀਏ ਬਾਹਰਲੇ ਵਿਹੜੇ ਨੂੰ। ਮੌਸਮ 'ਚ ਪੂਰੀ ਗੜਬੜ, ਹਲਕੀ ਹਲਕੀ ਕਣੀ ਡਿੱਗ ਰਹੀ ਆ ਹੁਣ ਵੀ, ਪੂਰਾ ਗਿੱਲਾ ਗਿੱਲਾ ਹੋਇਆ ਪਿਆ। ਅੱਜ ਦੁਪਹਿਰ ਤੋਂ ਬਾਅਦ ਜ਼ਿਆਦਾ ਦੱਸਿਆ ਹੋਇਆ, ਦੁਪਹਿਰ ਤੋਂ ਬਾਅਦ ਜਿਹੜਾ ਖਤਰਾ ਦੱਸਿਆ ਹੋਇਆ। ਬਾਕੀ ਰੱਬ ਰੱਖੇ ਸੁੱਖ। ਲਓ ਜੀ, ਖੋਲੀਏ ਇਹਨਾਂ ਨੂੰ ਵੀ। ਮੀਂਹ ਪੈਂਦਾ ਓਏ, ਆਇਓ ਆਜੋ।
ਪਾਪੇ ਦੀ ਬਾਰੀ।
ਹਾਂ, ਤੁਹਾਡੇ ਪਾਪੇ ਦੀ।
ਪਾਪੇ ਦੀ ਬਾਰੀ ਬਈ।
ਲਓ ਵੀ, ਮੇਰੇ ਯਾਰ ਜੁੱਤੀ ਲੱਗੀ ਤਿਲਕਣ ਵੀ ਤਾਂ ਬਾਜੀ ਉਹ ਪੈ ਚੱਲੀ ਸੀ, ਪੈ ਚੱਲੀ ਸੀ ਕਿ ਪੈ ਗਈ। ਹਾਂ ਬਾਈ, ਠੀਕ ਹੋ? ਠੰਡੀ ਠੰਡੀ ਤਾਂ ਨਹੀਂ ਲੱਗੀ? ਚਲੋ ਹੁਣ ਆਉਣਾ ਬਾਹਰ। ਓਹੋ ਹੋ ਹੋ। ਲਓ ਜੀ, ਸਵੇਰੇ ਸਵੇਰ ਦਾ ਟਾਈਮ, ਮੋਟਰ ਤੇ ਆਇਆ। ਰਾਤ ਦੀ ਕਣਮਣ ਕਣੀ ਹੋ ਰਹੀ ਆ, ਜ਼ਿਆਦੇ ਤਾਂ ਪਿਆ ਨਹੀਂ ਰਾਤ ਦੀ, ਬਸ ਕਣਮਣ ਕਣੀ ਜਿਹੀ ਹੋ ਰਹੀ ਆ। ਬਾਬਾ ਸੁੱਖ ਰੱਖੇ, ਇਸੇ ਤਰ੍ਹਾਂ ਲੰਘ ਜਵੇ, ਜ਼ਿਆਦੇ ਨਾ ਪਵੇ। ਫਸਲਾਂ ਹਜੇ ਤੱਕ ਤਾਂ ਬਹੁਤ ਸੋਹਣੀਆਂ ਖੜੀਆਂ ਨੇ, ਹਵਾ ਵੀ ਚੱਲੀ ਸੀ, ਪਰ ਪ੍ਰਮਾਤਮਾ ਕਿਰਪਾ ਰੱਖੇ, ਅੱਜ ਦਾ ਦਿਨ ਲੰਘ ਜਵੇ ਇਦਾਂ ਹੀ ਹੌਲੀ ਹੌਲੀ, ਬਹੁਤਾ ਖਰਾਬਾ ਨਾ ਕਰੇ ਰੱਬ। ਪਰ ਪ੍ਰਮਾਤਮਾ ਨੂੰ ਸਭ ਦੀ ਫਿਕਰ ਆ। ਮੱਕੀਆਂ ਵਾਲਿਆਂ ਨੂੰ ਬਹੁਤ ਵਧੀਆ, ਜਿਨ੍ਹਾਂ ਦੀਆਂ ਮੱਕੀਆਂ ਹਰੀਆਂ ਹੋਈਆਂ ਹੋਈਆਂ ਨੇ, ਉਹਨਾਂ ਲਈ ਤਾਂ ਇਹ ਮੀਂਹ ਬਹੁਤ ਟੌਪ ਆ, ਪਰ ਕਣਕਾਂ ਨੂੰ ਇਹ ਨੁਕਸਾਨ ਆ ਹੁਣ। ਚਲੋ ਹਜੇ ਤੱਕ ਜ਼ਿਆਦਾ ਤਾਂ ਹੋਇਆ ਨਹੀਂ, ਕਿਰਪਾ ਰਹੇ ਬਾਬੇ ਦੀ ਇਸੇ ਤਰ੍ਹਾਂ। ਤੁਹਾਨੂੰ ਪਤਾ ਹੀ ਆ, ਆਪਣੀ ਰੂਹ ਦੀ ਖੁਰਾਕ ਤਾਂ ਮੋਟਰ ਆ ਬਈ। ਜਿੰਨਾ ਚਿਰ ਸਵੇਰੇ ਮੋਟਰ ਦੇ ਗੇੜਾ ਨਾ ਵੱਜੇ ਤਾਂ ਦਿਲ ਨਹੀਂ ਲੱਗਦਾ।
ਹਜੇ ਤੱਕ ਤਾਂ ਬਾਬੇ ਦੀ ਕਿਰਪਾ ਨਾਲ ਸਾਰੀ ਕਣਕ ਠੀਕ ਆ। ਇੱਕ ਮੈਂ ਅੱਜ ਹੋਰ ਨੋਟ ਕਰਿਆ, ਜਿਹੜੇ ਬੰਦਿਆਂ ਦਾ ਪੰਜਾਹ ਕਿਲੋ ਬੀ ਪਾਇਆ ਹੋਇਆ ਉਹ ਹਿੱਲ ਗਈਆਂ ਕਣਕਾਂ। ਆਪਣਾ ਅਠੱਤੀ ਚਾਲੀ ਕਿਲੋ ਦਾ ਹਜੇ ਤੱਕ ਆਪਣੀ ਠੀਕ ਆ, ਪੰਜਾਹ ਵਾਲੀਆਂ ਤਾਂ ਇੰਨੇ ਕੁ ਨਾਲ ਹਿੱਲ ਗਈਆਂ ਰਾਤ ਦੀ। ਬਾਕੀ ਦੇਖਦੇ ਹਾਂ ਹੁਣ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਮੌਸਮ ਥੋੜਾ ਜਿਹਾ ਸੂਰਜ ਚਮਕਿਆ, ਪਰ ਪੇਜਾਂ ਵਾਲੇ ਦੱਸ ਰਹੇ ਨੇ ਵੀ ਇਹ ਚਮਕਿਆ ਤਾਂ ਗਲਤ ਆ। ਜੇ ਅੱਜ ਧੁੱਪ ਨਿਕਲਦੀ ਆ ਤਾਂ ਇਹ ਗਲਤ ਆ, ਤਾਂ ਇਹ ਗੜਿਆਂ ਦੇ ਚਾਂਸ ਬਣਦੇ ਜਾਂਦੇ ਨੇ ਸ਼ਾਮ ਤੱਕ ਦੇ। ਪ੍ਰਮਾਤਮਾ ਸੁੱਖ ਰੱਖੇ। ਪਤਾ ਨਹੀਂ ਮੌਸਮ ਵਾਲੇ ਜਿਹੜੇ ਪੇਜ ਨੇ ਉਹ ਡਰਾਈ ਜਾ ਰਹੇ ਨੇ, ਪਤਾ ਨਹੀਂ ਕੀ ਚੱਕਰ ਆ। ਉਹ ਦੱਸ ਰਹੇ ਨੇ ਰਾਤ ਨੂੰ ਅੱਠ ਨੌ ਵਜੇ ਤੱਕ ਵੀ ਮੌਸਮ ਗੜਬੜ ਆ, ਕੁਝ ਵੀ ਹੋ ਸਕਦਾ ਮੌਸਮ ਦੇ ਵਿੱਚ। ਮੀਂਹ ਵੀ ਪੂਰਾ ਪੈ ਸਕਦਾ, ਪਰਨਾਲੇ ਚਲਾਉਣ ਵਾਲਾ ਐਨ ਫੁੱਲ ਜ਼ਬਰਦਸਤ, ਕਿਸੇ ਏਰੀਆ ਦੇ ਵਿੱਚ ਗੜੇ ਵੀ ਪੈ ਸਕਦੇ ਨੇ। ਬਾਕੀ ਰੱਬ ਰੱਖੇ ਸੁੱਖ। ਚੱਲਿਆ ਮਾਰ ਕੇ ਉਹਨਾਂ ਗੇੜਾ ਮੋਟਰ ਤੇ, ਤੇ ਚੱਲੀਏ ਹੁਣ ਮੋਟਰ ਤੇ। ਸਵੇਰੇ ਗਏ ਸੀਗੇ, ਮੌਸਮ ਦੇ ਅੰਦਰ ਬੈਠ ਕੇ ਮੁੜਿਆ, ਕੋਈ ਗੇੜਾ ਗੂੜਾ ਵੱਜਿਆ ਨਹੀਂ। ਹੁਣ ਮਾਰ ਕੇ ਉਹਨਾਂ ਗੇੜਾ ਉਰਲੀਆਂ ਮੋਟਰਾਂ ਤੇ, ਸਵੇਰੇ ਗਏ ਸੀ ਪਾਰਲੀਆਂ ਤੇ। ਲਓ ਜੀ, ਦੁਪਹਿਰੇ ਜੇ ਮੋਟਰ ਤੇ ਆਇਆ। ਪੱਠਿਆਂ ਦਾ ਕੰਮ ਆਪਾਂ ਕੱਲ੍ਹ ਨਿਬੇੜਤਾ ਸੀ ਮੌਸਮ ਦੇਖ ਕੇ ਵੀ ਮੌਸਮ 'ਚ ਗੜਬੜ ਹੋਊਗੀ, ਉਹਦੇ ਕਰਕੇ ਆਪਾਂ ਪੱਠੇ ਤਾਂ ਕੱਲ੍ਹ ਲੈ ਗਏ ਸੀ ਵੱਢ ਕੇ। ਪੱਠੇ ਵੀ ਢਾਹ ਤੇ, ਪਰ ਹਵਾ ਨੇ ਅੱਜ ਦੀ ਨੇ ਪਾਤਾ ਬਰਸਣ ਲੰਬਾ। ਹੁਣ ਇਹ ਉੱਧਰੋਂ ਹੀ ਵੱਢ ਹੋਊਗਾ ਰਾਹ ਵੱਲੋਂ, ਢਾਹ ਤਾ ਸਾਰਾ ਹੀ। ਦੂਆ ਕਿਆਰਾ ਵੀ ਢਹਿ ਗਿਆ। ਚਲੋ ਹੁਣ ਇਹਨੂੰ ਇੱਧਰੋਂ ਵਾਢਾ ਲਾਵਾਂਗੇ। ਹੁਣ ਗਲ ਜਾਣਾ ਨਹੀਂ ਇਹ ਨਾ ਵੱਢਿਆ, ਹੁਣ ਵਧਾਵਾਂਗੇ ਹਰਾ ਵੀ ਥੋੜ੍ਹਾ ਜਿਹਾ ਵੱਧ ਲੈ ਕੇ ਜਾਇਆ ਕਰਾਂਗੇ। ਕਣਕ ਠੀਕ ਆ ਬਾਬੇ ਦੀ ਕਿਰਪਾ ਨਾਲ, ਹਜੇ ਤੱਕ ਕਣਕ ਨੂੰ ਨਹੀਂ ਕੁਛ ਹੋਇਆ, ਟਹੀ ਟੂਹੀ ਨਹੀਂ, ਜਮਾਂ ਹੀ ਨਹੀਂ ਹਿੱਲੀ। ਆਹ ਕਿਆਰਾ ਵੀ ਲੇਟ ਬੀਜਿਆ ਸੀ, ਨਿਸਰ ਗਿਆ ਵੀ, ਪੱਠਿਆਂ ਵਾਲਾ ਥਾਂ ਸੀ। ਇਹਦੇ ਵਿੱਚ ਸਰੋਂ ਦੇ ਡਾਲ ਜੇ ਨੇ, ਚਲੋ ਕੱਢਾਂਗੇ ਇਹਨਾਂ ਨੂੰ ਕਿਸੇ ਦਿਨ, ਕਰਦੇ ਹਾਂ ਸਾਫ਼ ਜੇ।
ਪੁਦੀਨਾ ਲੈ ਕੇ ਚੱਲੀਏ ਅੱਜ, ਪੁਦੀਨਾ ਚਟਣੀ ਬਣਾਵਾਂਗੇ। ਲਓ ਜੀ, ਸ਼ਾਮ ਦਾ ਟਾਈਮ ਆ ਸਾਢੇ ਕੁ ਤਿੰਨ ਦਾ। ਆ ਖੰਨੇ ਵੱਲੋਂ ਆਉਂਦਾ ਬੱਦਲ ਚੜਿਆ ਬਹੁਤ ਕਾਲਾ ਕਾਲਾ। ਲੰਘ ਜਾਵੇ, ਬਾਬਾ ਰੱਖੇ ਸੁੱਖ, ਤਾਂ ਬੜਾ ਵਧੀਆ। ਇੱਧਰ ਅੱਗੇ ਧੁੱਪ ਵੀ ਨਿਕਲੀ ਦੀਂਦੀ ਆ, ਉਹ ਪਰੇ ਧੁੱਪ ਚਮਕਦੀ ਆ। ਆ ਦੇਖੋ ਸੂਰਜ ਆਉਂਦਾ, ਬੱਦਲ ਚੜਿਆ। ਬਾਬਾ ਬਚਾ ਰੱਖੇ, ਬਸ ਲੰਘ ਜਾਵੇ ਅੱਜ ਦਾ ਟਾਈਮ। ਪਤਾ ਇਹੀ ਕਹਿੰਦੇ ਆ, ਸੁੱਖ ਸ਼ਾਂਤੀ ਨਾਲ ਟਾਈਮ ਲੰਘ ਜਾਵੇ। ਲਓ ਜੀ, ਇੰਨੀਆਂ ਕੁ ਕਣੀਆਂ ਨਾਲ ਆ ਦੇਖ ਲਓ, ਮੌਸਮ ਦੇ ਹਿਸਾਬ ਨਾਲ ਦੇਖੋ ਆ ਹੋ ਗਈ ਗੰਦਾ ਜਿਹਾ ਮੱਛਰ ਤਿਆਰ। ਇਹ ਹੁਣ ਕੱਢਿਆ ਕਰੂ ਕੜੱਲ ਮੋਟਰਸਾਈਕਲ ਤੇ ਜਾਂ ਸਾਈਕਲ ਤੇ ਆਉਂਦੇ ਆਉਂਦੇ। ਦੇਖੋ ਜਿੱਥੇ ਜਿੱਥੇ ਗਿੱਲਾ ਉੱਥੇ ਉੱਥੇ ਹੀ ਫਿਰਦਾ ਆ। ਸੁੱਕੇ 'ਚ ਜਮਾਂ ਹੀ ਦੇਖੋ ਨਾਲ ਆ, ਗਿੱਲੇ 'ਚ ਦੇਖੋ ਕਿਵੇਂ ਗਾਹ ਪਾਇਆ ਪਿਆ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ। ਪ੍ਰਮਾਤਮਾ ਨੇ ਕਰੀ ਕਿਰਪਾ, ਆਪਣਾ ਏਰੀਆ ਵਧੀਆ ਸਾਫ਼ ਰਹਿ ਗਿਆ। ਦੇਖੋ ਤਾਰਾ ਚਮਕਣ ਲੱਗ ਗਿਆ, ਮੌਸਮ ਸਾਫ਼ ਹੋ ਚੱਲਿਆ। ਪਰਮਾਤਮਾ ਦਾ ਬਹੁਤ ਸ਼ੁਕਰ ਆ ਵੀ ਆਪਣੇ ਏਰੀਆ ਦੇ ਵਿੱਚ ਗੜਬੜ ਨਹੀਂ ਹੋਈ। ਇੱਧਰ ਨਾਭੇ ਸਾਈਡ ਵੀ ਕਾਫੀ ਮੀਂਹ ਪੈ ਗਿਆ, ਮੋਰਿੰਡੇ ਸਾਈਡ ਗੜੇ ਬਹੁਤ ਪੈ ਗਏ, ਪਰ ਪਰਮਾਤਮਾ ਦੀ ਆਪਣਾ ਏਰੀਆ ਬਚ ਗਿਆ। ਚਲੋ ਉਹ ਵੀ ਵੀਰ ਨੇ ਆਪਣੇ, ਪਰਮਾਤਮਾ ਕਿਰਪਾ ਕਰੇ ਕਿਸੇ ਦੀਆਂ ਫਸਲਾਂ ਨੂੰ ਨੁਕਸਾਨ ਨਾ ਹੋਵੇ। ਆਪਾਂ ਤਾਂ ਇਹੀ ਕਹਿੰਦੇ ਆ, ਸਾਰੇ ਪੰਜਾਬ ਦੇ ਵਿੱਚ ਨੁਕਸਾਨ ਨਾ ਹੋਵੇ ਫਸਲਾਂ ਨੂੰ, ਸਾਰੇ ਪੰਜਾਬ ਦੀਆਂ ਫਸਲਾਂ ਬਚੀਆਂ ਰਹਿਣ। ਪਰ ਇੱਧਰ ਆਲੇ ਦੁਆਲੇ ਹਜੇ ਵੀਡੀਓ ਦੇਖ ਰਹੇ ਹਾਂ ਜਿਹੜੀਆਂ ਮੌਸਮ ਵਾਲੇ ਗਰੁੱਪ 'ਚ ਨੇ ਵੀ ਨੁਕਸਾਨ ਹੋਇਆ। ਪਰਮਾਤਮਾ ਭਲੀ ਕਰੇ, ਗਾਹਾਂ ਵੀ ਸੁੱਖ ਰੱਖੇ। ਚਲੋ ਆਪਣਾ ਏਰੀਆ ਬਚਤ ਰਹਿ ਗਈ ਬਹੁਤ ਬਹੁਤ। ਆਪਣਾ ਤਾਂ ਹਲਕੀ ਕਣਮਣ, ਕੋਈ ਜ਼ਿਆਦਾ ਬਰਸਾਤ ਵੀ ਨਹੀਂ ਹੋਈ। ਹੁਣ ਮੌਸਮ ਸਾਫ਼ ਹੋ ਚੱਲਿਆ। ਸਵੇਰ ਦਾ ਬਹੁਤ ਡਰ ਸੀਗਾ ਵੀ ਪਤਾ ਨਹੀਂ ਅੱਜ ਕੀ ਆਉਣਾ। ਪੇਜਾਂ ਵਾਲਿਆਂ ਨੇ ਵੀ ਇੱਕ ਬਹੁਤ ਡਰਾਇਆ ਹੋਇਆ ਸੀ ਵੀ ਅੱਜ ਐਂ ਹੋ ਜੂ, ਗੜੇ ਪੈਣਗੇ, ਫਲਾਣਾ ਹੋਊਗਾ, ਪਰ ਪਰਮਾਤਮਾ ਦੀ ਕਿਰਪਾ ਨਾਲ ਬਚਾ ਰਹਿ ਗਿਆ ਬਹੁਤ ਜ਼ਿਆਦਾ। ਬਹੁਤ ਬਹੁਤ ਧੰਨਵਾਦ, ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਜਿਹੜਾ ਅੱਜ ਬਚਾ ਰਿਹਾ। ਬਾਕੀ ਹੁਣ ਤਾਂ ਮੌਸਮ ਸਾਫ਼ ਆ, ਮੇਰੇ ਹਿਸਾਬ ਨਾਲ ਹਫ਼ਤਾ ਦਸ ਦਿਨ ਹੁਣ ਸਪਰੇਅ ਸਪਰੂ ਕਰਾਉਂਦੇ ਆ, ਬਾਕੀ ਦੇਖਦੇ ਆ। ਚਲੋ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਕੁ ਸੀ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ 'ਚ।